ਗੱਲ ਕਹਿਣੀ ਹੈ, ਮੈਂ ਇਹ ਕਹਿਣਾ ਸੀਗਾ ਕਿ ਮੇਰਾ ਬਹੁਤ ਵਧੀਆ ਦੋਸਤ ਆ, ਹੈਨਾ?
ਦੋਸਤ ਆ।
ਮੈਂ ਵੀ ਪੱਤਰਕਾਰ ਆ, ਮੈਂ ਵੀ ਪੱਤਰਕਾਰ ਆ। ਇੰਨਾ ਵਧੀਆ ਦੋਸਤ ਆ, ਮੈਂ ਇਹਦੀ ਇੰਟਰਵਿਊ ਖਰਾਬ ਕਰਨ ਆ ਰਿਹਾ।
ਅਸੀਂ
ਹੋ ਗਿਆ।
ਸੋ ਗੱਲ ਕੀਤੀ ਰੰਗ ਦੇ ਬਾਈ ਉਹਨਾਂ ਨਾਲ ਤੇ
ਆ ਲੈ ਲਓ ਬਾਈ, ਆ ਲੈ ਲਓ
Thank you, thank you.
ਜਦੋਂ ਅੱਗੇ ਸੀਨੀਅਰ ਪੱਤਰਕਾਰ ਖੜਾ ਹੋਵੇ ਨਾ, ਹੱਥ ਕੰਬਦੇ ਆ ਛੋਟੇ ਪੱਤਰਕਾਰਾਂ ਦੇ।
ਓ ਮਾਈ ਗॉड। ਆ ਮੈਂ ਇਹਨਾਂ ਨੂੰ ਹੌਸਲਾ ਦਿੰਦਾ ਰਹਿਣਾ, ਪਰ ਇਹਨਾਂ ਨੇ ਮੈਨੂੰ ਕਦੇ ਨਹੀਂ ਹੌਸਲਾ ਦਿੱਤਾ।
ਬਾਈ, ਤੁਹਾਡੇ ਕੋਲੇ ਪਹਿਲਾਂ ਹੀ ਬਹੁਤ ਹੌਸਲਾ ਜੀ।
ਕੀ ਸਾਬਣ ਚੱਕਣ ਦਾ ਬਾਈ?
ਨਾ ਬਾਈ।
ਯਾਰ ਬਾਈ ਨੇ ਜਾਣਾ ਯਾਰ, ਇਹਨੇ ਫੋਟੋ ਕਰਾਉਣੀ ਹੈ ਬੜਾ ਕਰਾਉਣੀ ਬਾਈ, ਕਰਾ ਲਓ, ਕਰਾ ਲਓ, ਕਰਾ ਲਓ, ਕੋਈ ਨਹੀਂ, ਪਿੱਛੇ ਕਰ ਲਓ, ਕਰ ਲਓ ਬਾਈ, ਕਰੋ ਯਾਰ ਫੋਟੋ।
ਪਿੱਛੇ ਆ ਜਾ ਬਾਈ। ਕਰੋ ਜੀ।
ਹਾਂਜੀ
ਕਿੱਥੇ ਸੀ ਆਪਾਂ?
ਜੇਲ੍ਹ 'ਚ ਸੀਗੇ ਬਾਈ।
ਓਕੇ,
ਬਾਈ ਫਿਲਮ ਦੇਖ ਕੇ ਹਟੇ ਆ ਵਾਰਨਿੰਗ ਟੂ, ਸਾਨੂੰ ਤਾਂ ਬਹੁਤ ਵਧੀਆ ਲੱਗੀ। ਤੁਸੀਂ ਦੱਸੋ ਤੁਹਾਨੂੰ ਪਾਰਟ 1 ਕੀ ਕਿੱਦਾਂ ਦਾ ਲੱਗਿਆ ਫਿਲਮ ਦਾ?
ਪਾਰਟ 1 ਕਿ 2?
ਪਾਰਟ ਬਣ ਕੇ ਫਿਲਮ ਦਾ ਹਿੱਸਾ ਬਣ ਕੇ ਕਿੱਦਾਂ ਦਾ ਲੱਗਿਆ?
ਅੱਛਾ, ਪਾਰਟ ਦੇਖੋ, ਮੈਂ ਜਦੋਂ ਪਹਿਲੀ ਦੇਖੀ ਸੀ ਵਾਰਨਿੰਗ ਦੀ ਵੈਬ ਉਹ ਆਏ ਸੀਗੇ ਐਪੀਸੋਡ,
ਅੱਛਾ।
ਕਾਪੀਰਾਈਟ ਤਾਂ ਨਹੀਂ ਆਉਂਦਾ?
ਮੇਰੀ ਉਦੋਂ ਤੋਂ ਖੁਆਇਸ਼ ਸੀਗੀ ਕਿ ਇਹਦੇ ਵਿੱਚ ਐਪੀਸੋਡ ਹੁੰਦਾ, ਮੈਂ ਐਪੀਸੋਡ ਦੇ ਵਿੱਚ ਵੀ ਹੁੰਦਾ, ਪਰ ਐਪੀਸੋਡ ਬੰਦ ਕਰਕੇ ਫਿਰ ਫਿਲਮ ਬਣ ਗਈ।
ਹਾਂ। ਹੂੰ
ਫਿਲਮ 'ਚ ਵੀ ਜਦੋਂ ਰਿਲੀਜ਼ ਹੋਈ ਤਾਂ ਮੈਨੂੰ ਮਹਿਸੂਸ ਹੋਇਆ ਕਿ ਯਾਰ ਇਹਦਾ ਹਿੱਸਾ ਤਾਂ ਹੋਣਾ ਚਾਹੀਦਾ ਸੀਗਾ।
ਹੂੰ
ਪਰ ਜਦੋਂ ਸੈਕਿੰਡ ਵਾਸਤੇ ਆਏ ਤਾਂ ਮੈਨੂੰ ਬਹੁਤ ਘੈਂਟ ਲੱਗਿਆ। ਇੱਕ ਹੁੰਦਾ ਨਾ ਕਿ ਯਾਰ ਆਹ ਆਇਆ ਮਜ਼ਾ ਫਿਲਮ ਕਰਕੇ।
ਹੂੰ ਹੂੰ।
ਪਰ ਜਦੋਂ 3 ਵਿੱਚ ਅਨਾਉਂਸ ਕਰਤੀ ਫਿਰ ਮੈਨੂੰ ਦੁੱਖ ਲੱਗਿਆ ਕਿ ਯਾਰ ਮੈਨੂੰ ਤਾਂ ਮਾਰਤਾ।
ਤੇ ਭਾਜੀ ਉਹ ਜਿਹੜਾ ਸਾਬਣ ਵਾਲਾ ਸੀਨ ਸੀਗਾ, ਉਹ ਜਿਹੜਾ ਸੁਣਾਇਆ ਗਿਆ ਸੀਗਾ ਤੇ ਉਹ ਸੁਣਾਉਣ ਤੋਂ ਬਾਅਦ ਜਦੋਂ ਫਿਲਮ ਦੇ ਵਿੱਚ ਫਿਲਮਾਇਆ ਜਾਣਾ, ਕਿੱਦਾਂ ਦਾ ਉਸਦਾ ਸਫ਼ਰ ਰਿਹਾ ਸਾਬਣ ਵਾਲਾ ਸੀਨ ਦਾ?
ਹਾਂ ਹਾਂ ਹਾਂ, ਸਫ਼ਰ ਉਹਦਾ ਬਹੁਤ ਅੱਛਾ ਸੀਗਾ, ਕਿਉਂਕਿ ਸਾਬਣ ਮੇਰੇ ਕਰੈਕਟਰ ਨਾਲ ਸਾਬਣ ਦਾ ਜਿਹੜਾ ਮੇਲ ਜੋਲ ਹੈ ਬਹੁਤ ਗੰਭੀਰ ਹੈ, ਤੇ ਬਸ ਸਾਬਣ ਨੂੰ ਸਾਬਣ ਹੀ ਰਹਿਣ ਦਿਓ।
ਹਾਂ, ਠੀਕ ਹੈ
ਸਭ
ਬਾਈ, ਤੁਹਾਨੂੰ ਕਿੱਦਾਂ ਲੱਗਿਆ ਫਿਲਮ ਦਾ ਪਾਰਟ 1?
ਬਹੁਤ ਵਧੀਆ ਲੱਗਿਆ ਜੀ, ਤੇ ਐਡੇ ਵੱਡੇ ਬੈਨਰ ਥੱਲੇ ਕੰਮ ਕਰਨਾ ਨਾ, ਬਾਈ ਸੀਨੀਅਰ ਬਾਈ ਹਨਾ, ਬਾਈ ਰੰਗ ਬਾਈ ਹੋਣੀ ਸੀਗੇ ਸੈੱਟ ਤੇ ਵੀ, ਚਲੋ ਪੁੱਛਦੇ ਰਹਿੰਦੇ ਸੀ ਬਾਈ ਇੱਦਾਂ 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 ਉੱਦਾਂ ਹਨਾ, ਤੇ ਇਹਨਾਂ ਨੇ ਮਤਲਬ ਕਿ ਵੀ ਬਹੁਤ ਵਧੀਆ ਰੱਖਿਆ ਇਹਨਾਂ ਨੇ ਸੈੱਟ ਤੇ, ਸਾਰੇ ਸੀਨੀਅਰ ਸੀ, ਸਾਰੇ ਵੱਡੇ ਸੀਗੇ।
ਹੂੰ।
ਝੂਠ ਬੋਲ ਰਿਹਾ
ਅੱਛਾ ਜੀ, ਕਿੰਨਾ ਕੁ?
ਮੈਂ, ਕੌਣ ਨਹੀਂ ਦੱਸਿਆ
ਬਾਈ ਪੰਮੇ ਬਾਈ ਨਾਲ ਹੋ ਗਿਆ, ਸਾਰੀ ਮਤਲਬ ਸਟਾਰ ਕਾਸਟ ਉੱਥੇ ਹੀ ਸੀਗੀ, ਕਿੱਦਾਂ ਦਾ ਮਾਹੌਲ ਸੀਗਾ ਸੈੱਟ ਦੇ ਉੱਤੇ?
ਬਈ। ਉੱਥੇ ਬਹੁਤ ਵਧੀਆ ਮਾਹੌਲ ਸੀਗਾ, ਉੱਪਰ ਜੇਲ੍ਹ ਬਣੀ ਹੋਈ ਸੀ ਜਿਹੜੀ ਜੇ ਇਹ ਨਾ ਇੱਧਰ ਸੀ
ਹੂੰ। ਜੇਲ੍ਹ ਬਣੀ ਕਿੱਥੇ, ਬਣਾਈ ਕਿੱਥੇ ਸੀ ਇਹ?
ਪੰਚਕੂਲੇ
ਪੰਚਕੂਲੇ, ਇੱਕ
ਥੋੜਾ
ਅੱਛਾ।
ਹਟਕੇ ਜੇ ਏਰੀਆ ਸੀਗਾ, ਉੱਥੇ ਬਣੀ
ਆਰਮੀ ਦਾ ਏਰੀਆ ਥੋੜਾ ਜਿਹਾ।
ਮਤਲਬ ਜੋ ਬਾਹਰ ਦੇ ਜੋ ਦਿਖਾਏ ਗਏ ਸੀਗਾ, ਉਹ ਤਾਂ ਬਾਅਦ ਚ VFX ਨਾਲ ਬਣੀ ਹੋਈ ਸੀਗੀ, ਜਿਵੇਂ ਬਾਅਦ ਚ ਜੇਲ੍ਹ ਦਾ ਆਊਟ ਦਾ ਸੀਨ ਦਿਖਾਇਆ ਜਾਂਦਾ ਸੀਗਾ ਉਹ ਨਹਿਰ ਦੇ ਕੰਢੇ ਤੇ,
ਸੀ। ਕਿਹੜੀ ਉੱਪਰਲਾ ਉਹ ਨਹੀਂ ਪਤਾ ਮੈਨੂੰ।
ਉਹ VFX ਦਾ ਸੀਨ ਹੈ।
ਹਾਂ ਨਹੀਂ, technical ਮੈਂ ਜਾਂਦਾ ਨਹੀਂ।
Okay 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 okay.
ਜਿਹੜਾ ਦੂਜਾ ਸੀਗਾ ਜੇਲ੍ਹ ਦੇ ਜਿੱਥੇ ਸਿਟੀ ਹੋਰੀ ਬੈਠੇ ਜਾਂ ਅਸੀਂ ਸਾਰਾ
ਹੂੰ ਹੂੰ ਹੂੰ
ਹਾਂ,
ਕਾਰਵਾਈ ਪਾਉਣੇ ਆ, ਥੱਲੇ ਵਾਲੀ ਜਿਹੜੀ ਬਾਥਰੂਮ ਵਾਲੀ ਆ ਉਹ ਉੱਥੇ ਸੀ ਪੰਚਕੂਲੇ।
ਹੂੰ ਹੂੰ। ਅੱਛਾ ਜੀ।
ਜਿਹੜੀ ਬਾਹਰ ਦਾ ਸੀਨ ਆ ਜਿੱਥੇ ਉਹ ਰਾਹੁਲ ਦੇਵ ਜੀ ਆਉਂਦੇ ਆ ਤੇ ਬਾਹਰ ਫਿਰਦੇ ਆ ਬੈਠੇ ਆ, ਉਹ ਲੁਧਿਆਣੇ ਇੱਕ ਸਕੂਲ ਸੀਗਾ।
ਹੂੰ ਹੂੰ।
ਬਾਹਰ ਨੇ ਤੇਰੇ
ਬਾਈ ਵੈਸੇ ਤੁਸੀਂ ਆਪਸ ਚ ਦੋਸਤ ਹੋ, ਇੱਕ ਦੂਜੇ ਨੂੰ ਪਹਿਲਾਂ ਜਾਣਦੇ ਹੋ?
ਬਹੁਤ ਨਜ਼ਾਰੇ ਹੋਊਗਾ, ਮੈਂ ਵੀ ਆ ਜਾਊਂਗਾ।
ਅਸੀਂ ਹਾਂ ਪਹਿਲਾਂ ਜਾਣਦੇ ਆ, ਮੁੰਡਾ ਰੰਗਮੰਚ ਕਰਦਾ ਇਹ ਪਹਿਲਾਂ ਮੇਰੇ ਦੋਸਤ ਤੀਰਥ ਚੜੈਕ ਨਾਲ ਕਰਦਾ ਹੁੰਦਾ ਸੀਗਾ ਤੇ ਅੱਜ ਕੱਲ ਇਹ ਆਪ ਡਾਇਰੈਕਟਰ ਬਣਿਆ ਹੋਇਆ।
ਅੱਛਾ ਜੀ। ਨਹੀਂ ਬਾਈ, ਦੋਸਤੀ ਕਿੱਦਾਂ ਦੀ ਤੁਹਾਡੀ? ਕਦੇ ਇਦਾਂ ਨੌਬਤ ਆਈ ਬਾਈ ਦੇ ਕੋਲ ਖੜੇ ਹੋ, ਸਾਬਣ ਗਿਰ ਗਿਆ ਉਹਦੇ?
ਨਹੀਂ ਨਹੀਂ, ਇਧਰ ਨਾ ਨਹੀਂ ਜੀ।
ਜੇ ਹੋਇਆ ਗਿਰ ਗਿਆ, ਕਦੇ ਮੌਕਾ ਲਓਗੇ?
ਨਾ ਜੀ ਨਾ, ਇਹ ਤਾਂ ਹੋ ਹੀ ਨਹੀਂ ਸਕਦਾ।
ਇਹ ਨਾ ਹੈਗੇ ਕੁਛ ਕੁ ਮੁੰਡੇ ਹੈਗੇ ਆ ਤੇ ਇਹ ਮੈਨੂੰ ਫੋਨ ਕਰਦੇ ਰਹਿੰਦੇ ਆ ਜਦੋਂ ਕਈ ਵਾਰੀ ਇਹਨਾਂ ਦਾ ਨਹੀਂ, ਉਹ ਇਹ ਪੰਗੇਬਾਜ਼ ਗੰਦਾ ਬੰਦਾ।
ਪੱਤਰਕਾਰ ਭਿੜ ਗਿਆ ਸਾਡੇ।
ਇਹ ਮੈਨੂੰ ਫੋਨ ਕਰਦੇ ਰਹਿੰਦੇ ਆ ਕਈ ਵਾਰੀ ਤੇ ਮੈਂ ਇਹਨਾਂ ਨੂੰ ਹੌਸਲਾ ਦਿੰਦਾ ਰਹਿੰਦਾ, ਪਰ ਇਹਨਾਂ ਨੇ ਮੈਨੂੰ ਕਦੇ ਨਹੀਂ ਹੌਸਲਾ ਦਿੱਤਾ।
ਬਾਈ, ਤੁਹਾਡੇ ਕੋਲ ਪਹਿਲਾਂ ਹੀ ਬਹੁਤ ਹੌਸਲਾ ਜੀ।
ਕੀ ਸਾਬਣ ਚੱਕਣ ਦਾ ਬਾਈ?
ਨਾ ਬਾਈ।
ਕਿਹੜਾ ਹੌਸਲਾ?
ਬਾਈ, ਤੁਸੀਂ ਇਹ ਗੱਲਾਂ ਨਾ ਕਰੋ, ਇਹ ਆਡੀਅੰਸ ਨੂੰ ਦੇਖਣ ਦਿਓ 2 ਤਰੀਕ ਨੂੰ, ਹਨਾ ਬਾਈ? ਕਿਉਂ?
ਇਹ ਕਰ ਸਕਦੇ ਆ, ਇਹਨਾਂ ਦਾ ਹੱਕ ਹੈ।
ਅੱਛਾ, ਹਾਂ।
ਤੇ ਬਾਈ, ਮੈਂ ਤਾਂ ਇਹੀ ਕਹੂੰਗਾ ਕਿ ਪੰਜਾਬ ਦੇ ਵਿੱਚ ਇਸ ਲੈਵਲ ਦੀ ਜੋ ਫਿਲਮ ਬਣ ਕੇ ਆਣੀ ਨਾ, ਉਸ ਦੀ VFX ਦਾ ਉਸ ਤਰੀਕੇ ਦਾ ਵਰਤਿਆ ਜਾਣਾ, ਸੈੱਟ ਉਸ ਤਰੀਕੇ ਦੇ ਬਣਾਉਣੇ, ਜੇਲ੍ਹ ਤਾਂ ਅੱਜ ਤੱਕ ਕਦੇ ਸੋਚਿਆ ਨਹੀਂ ਸੀਗਾ ਕਿ ਇਸ ਤਰੀਕੇ ਦੀ ਵੀ ਦਿਖਾ ਸਕਣਗੇ।
ਨਹੀਂ, ਉਹ ਜੇਲ੍ਹ ਪਹਿਲੀ ਵਾਰ ਮੈਂ ਦੇਖੀ ਹੈ ਪੰਜਾਬੀ ਫਿਲਮ ਦੇ ਵਿੱਚ, ਕਿਉਂਕਿ ਇੰਨਾ ਕੰਮ ਜਿਹੜਾ ਪ੍ਰੋਡਕਸ਼ਨ ਹੈ ਬੱਲ ਬਾਈ ਹੋਰੀ, ਉਹਨਾਂ ਨੇ ਬਹੁਤ ਜ਼ੋਰ ਲਾਇਆ।
ਹਾਂ ਹਾਂਜੀ ਹਾਂ
ਜਿਹੜਾ ਆਰਟ ਦਾ ਕੰਮ ਸੀਗਾ ਉਹ ਮਤਲਬ ਕਮਾਲ, ਬੰਦੇ ਪਤਾ ਨਹੀਂ ਕਿੱਥੋਂ ਫੜ ਫੜ ਕੇ ਲਿਆਂਦੇ ਗਿੱਪੀ ਬਾਈ ਨੇ, ਬੱਲ ਬਾਈ ਹੋਰਾਂ ਨੇ, ਇਹਨਾਂ ਨੇ।
ਹੂੰ ਹੂੰ ਹੂੰ
ਤੇ ਇੱਕ ਸਾਡੇ ਬਾਈ ਆ ਜਿਹੜੇ ਆਫਿਸ 'ਚ ਜ਼ਿਆਦਾ ਰਹਿੰਦੇ ਆ, ਹਰਦੀਪ ਬਾਈ, ਹਰਦੀਪ ਬਾਈ ਨੇ ਬਹੁਤ ਜ਼ੋਰ ਲਾਇਆ।
ਹੂੰ
ਸਾਰੇ ਮਤਲਬ ਹੰਬਲ ਦੀ ਪੂਰੀ ਟੀਮ ਨੇ, ਪਰ ਜਿਹੜੇ ਐਕਟਰਾਂ ਨੇ ਕੰਮ ਕੀਤਾ ਸਾਰਿਆਂ ਨੇ ਮਿਹਨਤ ਤਨਦੇਹੀ ਨਾਲ, ਜਿਵੇਂ ਇਹ ਮੇਰਾ ਖਿਆਲ ਹੰਬਲ 'ਚ ਪਹਿਲੀ ਵਾਰ ਕੰਮ ਕੀਤਾ ਇਹਨੇ।
ਜੀ ਜੀ।
ਭਮੱਕੜ ਗੈਂਗ ਦੇ।
ਤੂੰ ਦੱਸ ਕਿਵੇਂ ਤੈਨੂੰ ਵਧੀਆ ਲੱਗਿਆ ਕਿ ਕਿਵੇਂ ਲੱਗਿਆ?
ਮੈਨੂੰ ਸਵੇਰ ਜਾਂਦੇ ਹੀ 5 ਵਜੇ ਜੀ ਲੱਗਦਾ ਸੀ ਵੀ ਘਰੋਂ ਉੱਠ ਕੇ ਗਏ ਆ, ਇੱਕ ਘਰੋਂ ਗਏ ਆ ਤੇ ਦੂਜੇ ਘਰੇ ਆ ਗਏ, ਕਿ ਇੰਨਾ ਮਤਲਬ ਕਿ ਵੀ ਲੱਗਿਆ ਨਹੀਂ ਹੈ ਵੀ ਇੰਨੇ ਵੱਡੇ ਵੀ ਸਾਰੇ ਸੀਨੀਅਰ
ਹੂੰ ਹੂੰ ਹੂੰ
ਵੱਡੇ ਬੈਨਰ ਜਾਂ ਸੀਨੀਅਰ ਨਾਲ ਕੰਮ ਕਰ।
ਆਰਟਿਸਟ ਹਨਾ, ਵੀ ਸਾਰਿਆਂ ਨੇ ਮਤਲਬ ਕਿ ਬਹੁਤ ਪਿਆਰ ਦਿੱਤਾ ਜੀ, ਹਨਾ।
ਬਿਲਕੁਲ
ਕਹਿਣ ਦੀ ਗੱਲ ਨਹੀਂ ਹੈ, ਇਹ ਸੱਚੀ ਚ ਆ, ਹਨਾ।
ਬਿਲਕੁਲ। ਤੇ ਬਾਈ, ਫਿਲਮ ਦੇਖ ਕੇ ਲੱਗਦਾ ਨਾ ਜਿੱਦਾਂ ਕਿ ਮਾਹੌਲ ਬਣਦਾ ਸੀਗਾ, ਸੀਟੀ ਉਹਨੇ ਬੈਠ ਕੇ ਆਪਸ ਵਿੱਚ ਮਹਿਫਿਲ ਜਮਾਉਂਦੇ ਸੀਗੇ। ਇੱਕ ਜਿਵੇਂ ਆਪਣੇ ਯਾਰਾਂ ਦੋਸਤ ਹੁੰਦੇ ਨੇ ਸਕੂਲ ਕਾਲਜਾਂ ਵਿੱਚ ਪੜ੍ਹਦੇ ਆਪਾਂ, ਪਿੱਛੇ ਬੈਕ ਬੈਂਚ ਤੇ ਬਹਿ ਕੇ ਗੱਲਾਂ ਕਰਨੀਆਂ, ਉਹ ਚੀਜ਼ ਦੀ ਫੀਲਿੰਗ ਦਿੰਦੇ ਸੀਗੇ, ਇੱਕ ਪੂਰਾ ਮਾਹੌਲ ਬਣਾ ਕੇ ਰੱਖਦੇ ਸੀਗੇ।
ਹਾਂ ਹਾਂ, ਉਹ ਸ਼ੂਟ ਦੇ ਦੌਰਾਨ ਵੀ ਇਹੀ ਹੁੰਦਾ ਸੀਗਾ, ਸਾਡੇ ਨਾ ਇੱਕ ਨੀਚੇ ਕਮਰਾ ਬਣਿਆ ਹੁੰਦਾ ਸੀਗਾ, ਤੁਸੀਂ ਯਕੀਨ ਕਰੋ ਥੱਲੇ ਨਾ ਚਾਦਰਾਂ ਜਿਹੀਆਂ ਤੇ ਗੱਦੇ ਜਿਹੇ ਸਿੱਟੇ ਹੁੰਦੇ ਸੀ ਇੱਕ ਦੋ।
ਹੂੰ
ਗੱਦੇ ਸਿੱਟੇ ਸੀ
ਹਾਂ
ਪ੍ਰਿੰਸ ਬਾਈ ਵੀ ਉੱਥੇ ਹੀ ਬੈਠੇ ਆ,
ਹੂੰ।
ਉਹ।
ਰਘਵੀਰ ਬਾਈ ਵੀ, ਸਾਰੇ ਅਸੀਂ ਉੱਥੇ ਹੀ ਬੈਠੇ ਰੋਟੀ ਖਾ ਰਹੇ ਹਾਂ, ਉੱਥੇ ਹੀ ਬੈਠੇ, ਜਿਹਦਾ ਸੀਨ ਹੈਗਾ ਉਹ ਸੀਨ ਕਰ ਰਿਹਾ, ਬਾਕੀ ਸਾਰੇ ਉੱਥੇ ਬੈਠ ਕੇ ਆਪਦਾ ਗੱਲਾਂ ਮਸਤੀ ਮੌਜ ਕਰੀ ਜਾਂਦੇ ਆਪਸ 'ਚ।
ਤੇ ਬਾਈ, ਉਹ ਸਾਡੇ ਉੱਤੇ ਇਦਾਂ ਦਾ ਕਿਹੜਾ ਡਾਇਲੋਗ ਸੀਗਾ ਜਿਹੜਾ ਉੱਥੇ ਯੂਜ਼ ਕੀਤਾ ਗਿਆ, ਇਦਾਂ ਦਾ ਕਿਹੜਾ ਸੀਨ ਸੀਗਾ ਜਿਹਨੂੰ ਤੁਹਾਨੂੰ ਉਹ ਫਿਲਮਾਂਦੇ ਹੋਈ ਮਾਈਂਡ 'ਚ ਆ ਗਿਆ ਸੀ ਬਾਈ ਆਹ ਸੀਨ ਤੋਂ ਤਾਂ ਪੱਕਾ ਸੀਟੀਆਂ ਵੱਜਣੀਆਂ ਵੱਜਣੀਆਂ?
ਸਾਰੇ ਸੀਗੇ ਜਿੰਨੇ ਵੀ ਸੀ, ਖਾਸ ਕਰਕੇ ਪ੍ਰਿੰਸ ਬਾਈ ਵਾਲੇ ਤੇ ਰਘਵੀਰ ਬੋਲੀ ਬਾਈ ਵਾਲੇ।
ਹੂੰ
ਮੇਰਾ ਤਾਂ ਬਹੁਤ ਡਾਇਲੌਗ, ਇੱਕ ਹੀ ਡਾਇਲੌਗ ਆ ਮੇਰਾ ਖਿਆਲ।
ਹੂੰ
ਬਾਈ ਸੌਰੀ ਯਾਰ, ਬਾਈ ਨੇ ਜਾਣਾ ਯਾਰ, ਇਹਨੇ ਫੋਟੋ ਕਰਾਉਣੀ ਹੈ ਮਾੜਾ ਗਰਾਊਂਡ ਦੇ। ਬਾਈ ਕਰਾ ਲਓ, ਕਰਾ ਲਓ, ਕਰਾ ਲਓ, ਕੋਈ ਨਹੀਂ, ਵਿੱਚ ਹੀ ਕਰ ਲਓ, ਕਰ ਲਓ ਬਾਈ, ਕਰੋ ਯਾਰ ਫੋਟੋ।
ਪਿੱਛੇ ਆ ਜਾ ਬਾਈ। ਕਰੋ ਜੀ।
ਕਿੱਥੇ ਸੀ ਆਪਾਂ?
ਜੇਲ੍ਹ 'ਚ ਸੀਗੇ ਬਾਈ।
ਓਕੇ।
ਨਹੀਂ ਜੀ, ਜੇਲ੍ਹ 'ਚ ਨਹੀਂ।
ਜੇਲ੍ਹ ਦੀ ਮਹਿਫਿਲ ਲੱਗਦੀ ਸੀਗੀ, ਸਾਰੇ ਇਕੱਠੇ ਬੈਠਦੇ ਸੀ ਆਰਟਿਸਟ, ਗੱਲਾਂ ਬਾਤਾਂ।
ਬਾ ਉਹੀ ਚੱਲਦਾ ਸੀ ਮਾਹੌਲ, ਬਹੁਤ ਫਰੈਂਡਲੀ। ਮੈਂ ਇਕੱਲੀ ਇਸ ਫਿਲਮ ਦੀ ਨਹੀਂ ਗੱਲ ਕਰਦਾ, ਮੈਂ ਬਾਈ ਹੋਰਾਂ ਨਾਲ ਕਾਫੀ ਫਿਲਮਾਂ ਕੀਤੀਆਂ, ਜ਼ਿਲ੍ਹਾ ਸੰਗਰੂਰ ਕੀਤੀ ਹੈ ਹਨਾ, ਆਪਣਾ ਜਿਹੜੀ ਹੈਗੀ ਕ੍ਰਿਮੀਨਲ ਕੀਤੀ ਹੈ, ਤਾਂ ਸਾਰੀਆਂ ਫਿਲਮਾਂ ਤੇ ਮਾਹੌਲ ਆਈ ਹੁੰਦਾ।
ਕ੍ਰਿਮੀਨਲ। ਦੇਖਿਆ
ਬਾਈ ਨਾਲ ਮੈਂ
ਮਨ ਵਿੱਚ ਤੁਹਾਡੇ ਹੈਗੇ ਮਾੜੀ ਮੋਟੀ ਕਿ ਯਾਰ ਪਾਰਟ 3 3 ਦਾ ਐਂਡ ਵਿੱਚ ਉਹ ਆ ਗਿਆ ਤੇ ਕਰੈਕਟਰ ਖਤਮ ਹੋ ਚੁੱਕਿਆ ਹੈ?
ਨਹੀਂ, ਮੈਨੂੰ ਲੱਗਦਾ ਕਿ ਗਿੱਪੀ ਬਾਈ ਕੁਛ ਸੋਚ ਰਹੇ ਆ ਮੇਰੇ ਵਾਸਤੇ।
ਵੈਸੇ ਕਾਫੀ
3 ਵਾਸਤੇ, 3 ਵਾਸਤੇ ਵਿੱਚ ਕੋਈ ਨਾ ਕੋਈ ਗੈਟਅਪ ਚੇਂਜ ਕਰਕੇ ਲਿਆਓ ਬਾਈ।
ਜਿਵੇਂ ਪੰਮੇ ਦਾ ਕੀ, ਉਹ ਸ਼ਿੰਦੇ ਦਾ ਕੀਪਾ ਸੀਗਾ, ਇੱਧਰ ਵੀ ਕੁਝ ਹੋ
ਜਿਵੇਂ ਮੈਂ ਅਸਲ 'ਚ ਜਿਵੇਂ ਪਹਿਲੀ ਵਾਰਨਿੰਗ ਦੇਖੀ ਸੀ ਨਾ, ਜਿੱਦਾਂ ਦੀ ਵਾਰਨਿੰਗ ਬਣੀ ਪਹਿਲੀ, ਤਾਂ ਸੀਗਾ ਕਿ ਯਾਰ ਇਹੋ ਜਿਹੀ ਫਿਲਮ ਦੇ ਵਿੱਚ ਹਿੱਸਾ ਹੋਣਾ ਜ਼ਰੂਰੀ ਹੈ। ਕੋਈ ਵੀ ਐਕਟਰ ਹੈ, ਮੈਨੂੰ ਲੱਗਦਾ ਜਿੰਨੇ ਵੀ ਥੀਏਟਰ ਵਾਲੇ ਐਕਟਰ ਆ ਜਾਂ ਵੈਸੇ ਜਿੰਨੇ ਵੀ ਐਕਟਰ ਆ, ਉਹ ਹਰੇਕ ਨੂੰ ਹੀ ਹੁੰਦਾ ਕਿ ਜੇ ਕੋਈ ਅੱਛੀ ਫਿਲਮ ਬਣਦੀ ਤਾਂ ਉਹਨੂੰ ਲੱਗਦਾ ਕਿ ਯਾਰ ਮੈਂ ਇਹਦਾ ਹਿੱਸਾ ਹੋਣਾ।
ਵੈਸੇ ਇੱਕ ਗੱਲ ਹੈ, ਇਸ ਫਿਲਮ ਦੇ ਵਿੱਚ ਗਿੱਪੀ ਬਾਈ ਨੇ ਨਾ ਕਰੀਮ ਕੱਢ ਕੇ ਰੱਖੀ ਹੈ ਪਾਤੀ ਸਾਰੀ ਪੰਜਾਬੀ ਇੰਡਸਟਰੀ ਦੀ।
ਪਤਾ ਨਹੀਂ ਜਿੱਥੇ ਲੋਕੇਸ਼ਨ ਭੇਜਣ ਉੱਥੇ ਜਾਵਾਂਗੇ।
ਗਿੱਪੀ ਬਾਈ ਨੂੰ ਪਤਾ ਕਿ ਕਰੀਮ ਹੈ ਕਿਹੜੀ, ਹਨਾ, ਉਹ ਇਕੱਠੀ ਕੀਤੀ ਉਹਨਾਂ ਨੇ।
ਉਹ ਨਾਲ ਦੇ ਆਰਟਿਸਟ ਹੀ ਹੈਗੇ ਨਰਿੰਦਰ ਗੰਜਾ।
ਜਿਹੜੇ ਪਹਿਲਾਂ ਹੈਗੇ ਸੀ ਹੰਬਲ 'ਚ ਐਕਟਰ ਕੰਮ ਕਰ ਰਹੇ ਸੀ, ਉਹ ਤਾਂ ਸੀਗੇ, ਜਿਵੇਂ ਆਹ ਹੈਗਾ ਇਹਨੂੰ ਲੈ ਕੇ ਆਂਦਾ, ਮਲਕਾਣੇ ਨੇ ਲੈ ਕੇ ਆਂਦਾ।
ਹਾਂਜੀ,
ਮਲਕਾਣੇ ਬਾਈ ਨੇ ਇਹਨੂੰ ਲੱਭਿਆ ਤੇ ਹੋਰ ਬਹੁਤ ਸਾਰੇ ਬੰਦੇ ਜਿਹੜੇ ਬੱਲ ਬਾਈ ਨੇ ਵੀ ਲੱਭੇ।
ਕਰ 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 ਕਰ। ਮੈਂ ਇੱਕ ਗੱਲ ਕਹਿਣੀ ਹੈ, ਮੈਂ ਇਹ ਕਹਿਣਾ ਸੀਗਾ, ਇਹ ਮੇਰਾ ਬਹੁਤ ਵਧੀਆ ਦੋਸਤ ਆ, ਹੈਨਾ, ਮੈਂ ਵੀ ਪੱਤਰਕਾਰ ਆ, ਮੈਂ ਵੀ ਪੱਤਰਕਾਰ ਆ, ਇੰਨਾ ਵਧੀਆ ਦੋਸਤ ਆ, ਮੈਂ ਇਹਦੀ ਇੰਟਰਵਿਊ ਖਰਾਬ ਕਰਨ ਆ ਰਿਹਾ।
ਅਸੀਂ
ਹੋ ਗਿਆ।
ਉਹ ਨਹੀਂ, ਮੈਂ ਇੱਕ ਗੱਲ ਕਹਿਣੀ ਹੈ।
ਇੰਨਾ ਗੰਦਾ ਪੰਚ।
ਉਹ ਮੈਂ ਇੱਕ ਗੱਲ ਕਹਿਣੀ ਹੈ ਵੀ ਫਿਲਮ ਵੇਖ ਕੇ ਅੱਧੇ ਲੋਕ ਸਾਬਣ ਦੀ ਜਗ੍ਹਾ ਕੱਲਾ ਸ਼ੈਂਪੂ ਦੇ ਨਾਲ ਨਹਾਇਆ ਕਰਨ। ਹੋ ਸਕਦਾ ਹੈ, ਹੋ ਸਕਦਾ ਹੈ।
ਮੈਂ ਕਰੂੰ ਤਾਂ ਸਾਲਾ ਕਰੈਕਟਰ ਢਿੱਲਾ ਹੈ।
ਤੇ ਬਾਈ ਲਾਸਟ ਵਿੱਚ ਮੈਂ ਕਹਿੰਦਾ ਆਡੀਅੰਸ ਨੂੰ ਜ਼ਰੂਰ ਅਪੀਲ ਕਰ ਦੋ ਫਿਲਮ ਬਾਰੇ।
ਆਡੀਅੰਸ ਨੂੰ ਫਿਲਮ ਦੇਖਣੀ ਚਾਹੀਦੀ ਹੈ ਕਿਉਂਕਿ ਵਾਰਨਿੰਗ 2 ਫਿਲਮ ਜਿੱਦਾਂ ਦੀ ਤੁਸੀਂ ਭਾਲਦੇ ਹੋ ਕਿ ਜਿਹੜੀ ਫਿਲਮ ਪੰਜਾਬੀ ਇੰਡਸਟਰੀ 'ਚ ਯਾਰ ਫਿਲਮਾਂ ਨਹੀਂ ਬਣਦੀਆਂ, ਵਧੀਆ ਫਿਲਮਾਂ ਨਹੀਂ ਬਣਦੀਆਂ, ਬਹੁਤ ਵਧੀਆ ਫਿਲਮ ਹੈ। ਫੈਮਿਲੀ ਦੇ ਦੇਖਣ ਵਾਲੀ ਵੀ ਫਿਲਮ ਹੈ ਇਹ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਯਾਰ ਫੈਮਿਲੀ ਨੂੰ ਨਹੀਂ ਲੈ ਕੇ ਜਾਣਾ, ਇਦਾਂ ਦੀ ਨਾ ਹੋਵੇ। ਫੈਮਿਲੀ ਨੂੰ ਲੈ ਕੇ ਜਾਓ, ਬੱਚਿਆਂ ਨੂੰ ਚੱਲ ਰਹਿਣ ਦਿਓ, 18 ਸਾਲ ਤੋਂ ਉੱਪਰ ਲੈ ਜਾਓ। ਵੈਸੇ ਤਾਂ ਏ ਗ੍ਰੇਡ ਮਿਲਿਆ ਫਿਲਮ ਨੂੰ, ਤਾਂ ਤੁਸੀਂ ਫਿਲਮ ਦੇਖੋ ਤਾਂ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਇਸ ਤਰ੍ਹਾਂ ਦੀਆਂ ਹੋਰ ਵੀ ਫਿਲਮਾਂ ਬਣਨ।
ਠੀਕ, ਤੇ ਲਾਸਟ ਵਿੱਚ ਮੈਂ ਇੱਕ ਚੀਜ਼ ਹੋਰ ਪੁੱਛੂੰਗਾ ਗਿੱਪੀ ਬਾਈ ਦਾ ਕਿਹੜਾ ਡਾਇਲੋਗ ਤੁਹਾਡਾ ਫੇਵਰੇਟ ਲੱਗਿਆ ਫਿਲਮ 'ਚ?
ਜੀ। ਗਿੱਪੀ ਬਾਈ ਦੀ ਮੈਨੂੰ ਸਾਇਲੈਂਸ ਸਭ ਤੋਂ ਘੈਂਟ ਲੱਗੀ, ਜਿਹੜੀ ਉਹਨਾਂ ਦੀ ਸਾਇਲੈਂਸ ਸੀ ਨਾ, ਦਿਲ ਨੂੰ ਟੱਚ ਕਰ ਗਈ। ਮੈਂ ਖੁਦ ਇਦਾਂ ਦਾ ਕਰੈਕਟਰ ਕਰਨਾ ਚਾਹੁੰਦਾ ਕਿ ਜਿਹੜਾ ਇਹ ਬਿਨਾਂ ਡਾਇਲੌਗ ਤੋਂ ਚੁੱਪ ਰਹਿ ਕੇ ਵੀ ਬਹੁਤ ਕੁਝ ਕਹਿ ਜਾਂਦਾ ਹੈ।
ਕਿੰਨਾ ਕੁਝ ਕਰ ਗਿਆ,
ਉੱਦਾਂ ਦਾ ਕਰੈਕਟਰ ਕਰਨ ਦੀ ਇੱਛਾ ਹੈਗੀ ਹੈ। ਮੇਰਾ ਖਿਆਲ ਮੇਰੀ ਨਹੀਂ, ਉਹ ਹਰ ਇੱਕ ਐਕਟਰ ਦੀ।
ਸੋ
150।
ਨਹੀਂ, ਮੈਂ ਜਿਹੜੀ ਚੀਜ਼ ਲੈ ਲਾ ਦਿੰਦਾ ਨਹੀਂ, ਉਹ ਸਾਬਣਾ ਮੇਰੇ ਘਰੇ ਪਈਆਂ।
ਚੱਲੀਏ ਬਾਈ।
ਲੱਗਦਾ ਮੈਨੂੰ ਬੁਲਾਉਣਾ ਪੈਣਾ।
ਬਾਈ ਚੱਲੀਏ।
ਮਿਲੀ ਤਾਂ ਬਾਈ ਸਾਬਣ ਇੱਕੋ ਨਹੀਂ ਫਿਰ।
ਠੀਕ ਹੈ। ਸੋ ਗੱਲ ਕੀਤੀ ਰੰਗ ਦੇ ਬਾਈ ਉਹਨਾਂ ਨਾਲ ਤੇ
ਆ ਲੈ ਲਓ ਬਾਈ, ਆ ਲੈ ਲਓ।
ਜਦੋਂ ਅੱਗੇ ਸੀਨੀਅਰ ਪੱਤਰਕਾਰ ਖੜਾ ਹੋਵੇ ਨਾ, ਹੱਥ ਕੰਬਦੇ ਆ ਛੋਟੇ ਪੱਤਰਕਾਰਾਂ ਦੇ।
ਓ ਮਾਈ ਗॉड।
ਸੋ ਇੰਟਰਵਿਊਜ਼ ਬਹੁਤ ਖਾਸ ਹੋ ਗਈ ਕਿਉਂਕਿ ਤੁਸੀਂ ਦੇਖੋ ਕਿ ਸਾਡੇ ਬਾਈ ਨਾਲ ਅਸੀਂ ਕਿੰਨਾ ਕੰਫਰਟੇਬਲ ਇੰਟਰਵਿਊ ਕਰਦੇ ਹੁੰਦੇ ਆ। ਸੋ ਰੁਤਬਾ ਪੰਜਾਬ ਦੇਖਦੇ ਰਹੋ 2 ਫਰਵਰੀ ਨੂੰ ਤੁਸੀਂ।
Warning 2।
ਜਾਨ ਵਾਰਨਿੰਗ 2।
2।
ਸੋ thank you ਭਾਜੀ, thank you.
ਦੂਜਾ ਮਹੀਨਾ ਲੱਗਿਆ?
ਨਹੀਂ, ਦੂਜਾ ਮਹੀਨਾ, ਦੂਜੀ ਵਾਰਨਿੰਗ ਆ।
ਅੱਛਾ।
ਹਨਾ?
ਤੇ 2 ਤਰੀਕ ਆ।
2 ਤਰੀਕ ਆ।
ਹਾਂ, ਔਰ 2 ਤਰੀਕ ਨੂੰ ਤੁਸੀਂ ਦੇਖਿਓ ਵਾਰਨਿੰਗ 2, 15 ਫਰਵਰੀ ਨੂੰ ਮੇਰਾ ਬਰਥਡੇ ਹੈ।
ਦੋ ਨਾਲ ਕਾਫੀ ਜ਼ਿਆਦਾ ਹੋ ਗਿਆ। ਸਹੀ ਹੈ, ਪਾਰਟੀ ਲੈਣ ਆਵਾਂਗੇ ਬਾਈ ਹਿੱਟ ਹੋਣ ਦੀ ਖੁਸ਼ੀ 'ਚ।
ਇਹ ਗੱਲ ਗਲਤ
ਠੀਕ ਹੈ।
ਪਤਾ ਲੱਗ ਗਿਆ ਸਾਰਿਆਂ ਨੂੰ ਬਾਈ।
ਲੈਣਾ ਆਓ, ਪਾਰਟੀ ਲੈਣ ਆਓ।
ਸਾਰਿਆਂ ਨੂੰ ਪਤਾ ਲੱਗ ਗਿਆ ਬਾਈ ਦਾ 15 ਫਰਵਰੀ ਨੂੰ ਬਰਥਡੇ ਆ। ਤੇ ਸਾਰੇ ਕਿੱਥੇ ਰਹਿੰਦੇ ਹੋ ਬਾਈ ਤੁਸੀਂ?
ਪਤਾ ਮੈਂ ਭੇਜ ਦੂੰਗਾ, ਗਿਫਟ ਭੇਜ ਦਿਓ।
ਨਹੀਂ ਨਹੀਂ ਨਹੀਂ, ਪਤਾ ਗਿਫਟ ਤਾਂ ਫਿਰ ਆ ਕੇ ਹੀ ਦੇਵਾਂਗੇ ਨਾ ਕੋਲੇ ਆ ਕੇ।
ਗਿਫਟ ਆਡੀਅੰਸ ਨੇ ਦੇਣਾ ਫਿਰ।
ਜਿੱਦਾਂ ਦਾ ਹੈਗਾ, ਤੈਨੂੰ ਲੱਗਦਾ ਗਿਫਟ ਦੇਊਗਾ?
ਇਹ ਸ਼ਕਲ ਚੋਰ ਲੱਗਦਾ।
ਲੱਗਦਾ ਤਾਂ ਕੀ ਮਤਲਬ?
ਸ਼ਕਲ ਨਾ ਸਿੰਗੇ ਬਾਈ ਨਾਲ ਮਿਲਦੀ ਆ ਥੋੜੀ। ਸਲਮਾ ਵਾਲਾ।
ਹਾਂ ਭਾਈ, ਸਲਮਾ ਵਾਲਾ ਇੱਕੋ ਡਾਇਲੌਗ ਬੋਲ ਦੋ।
ਓ ਮਾਈ ਗॉड।
ਹਾਂ, ਪੰਮੀ ਮਾਸੀ।
ਹਾਂ, ਪੰਮੀ ਮਾਸੀ।
ਸਲਮਾ, ਚੁੱਪ ਕਰਾ ਬੱਚੀ ਨੂੰ, ਅੰਦਰ ਲੈ ਜਾ, ਰੋਣੀ ਨਹੀਂ ਚਾਹੀਦੀ ਜਵਾਕੜੀ।
ਪੈਰੀ ਪੈਣਾ ਮਾਸੀ।
ਜਿਉਂਦਾ ਰਹਿ ਸ਼ੇਰਾ।
Thank you.
Thank you sir.
Okay, thank you, thank you.